ਠੰਡ ਤੇ ਧੁੰਦ ਦਾ ਅਸਰ ਕਣਕ ਅਤੇ ਸਬਜ਼ੀ ਦੀਆਂ ਫਸਲਾਂ, ਕਿਸਾਨਾਂ ਦੇ ਚਿਹਰੇ ਮੁਰਝਾਏ, ਧੁੰਦ ਘਟਣ ਦੀ ਕਰ ਰਹੇ ਅਰਦਾਸ। ਉੱਤਰ ਭਾਰਤ ਦੇ ਵਿੱਚ ਲਗਾਤਾਰ ਚੱਲ ਰਹੀ ਸ਼ੀਤ ਲਹਿਰ ਅਤੇ ਧੁੰਦ ਦੀ ਚਿੱਟੀ ਚਾਦਰ ਨੇ ਜਿੱਥੇ ਵਾਹਨ ਚਾਲਕਾਂ ਦੀ ਪਰੇਸ਼ਾਨੀ ਵਧਾਈ ਹੋਈ ਹੈ, ਉੱਥੇ ਹੀ ਆਮ ਲੋਕ ਵੀ ਇਸ ਤੋਂ ਪ੍ਰਭਾਵਿਤ ਹੋ ਰਹੇ ਨੇ। ਪਰ ਹੁਣ ਇਸ ਦਾ ਅਸਰ ਕਿਸਾਨਾਂ ਦੀ ਮਿਹਨਤ ਦੇ ਉੱਤੇ ਪੈਂਦਾ ਹੋਇਆ ਵੀ ਦਿਸ ਰਿਹਾ ਹੈ। ਦੱਸਦੇ ਚੱਲੀਏ ਕਿ ਧੁੰਦ ਦੀ ਚਿੱਟੀ ਚਾਦਰ ਅਤੇ ਠੰਡ ਕਣਕ ਅਤੇ ਸਬਜ਼ੀਆਂ ਦੇ ਲਈ ਬਹੁਤ ਹੀ ਘਾਤਕ ਸਾਬਤ ਹੁੰਦੀ ਹੈ। ਅਜਿਹੇ ਵਿੱਚ ਕਿਸਾਨਾਂ ਦੇ ਚਿਹਰੇ ਮੁਰਝਾਏ ਹੋਏ ਨੇ ਅਤੇ ਕਿਸਾਨ ਪਰਮਾਤਮਾ ਅੱਗੇ ਅਰਦਾਸ ਕਰਦੇ ਹੋਏ ਦਿਸ ਰਹੇ ਨੇ ਕਿ ਧੁੰਦ ਦੀ ਚਿੱਟੀ ਚਾਦਰ ਦਾ ਕਹਿਰ ਘਟੇ, ਤਾਂ ਜੋ ਉਹਨਾਂ ਦੀਆਂ ਸਬਜ਼ੀ ਦੀਆਂ ਫਸਲਾਂ ਅਤੇ ਕਣਕ ਦੀ ਫਸਲ ਬਚ ਸਕੇ। ਇਸ ਸੰਬੰਧੀ ਜਦ ਕਿਸਾਨਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕਿਸਾਨ ਨੂੰ ਹਮੇਸ਼ਾ ਹੀ ਮਾਰ ਪੈਂਦੀ ਦਿਸਦੀ ਹੈ, ਚਾਹੇ ਉਹ ਸੋਨੇ ਦੀ ਫਸਲ ਹੋਵੇ, ਚਾਹੇ ਉਹ ਹਾੜੀ ਦੀ ਫਸਲ ਹੋਵੇ। ਪਰ ਇਸ ਵਾਰ ਧੁੰਦ ਦੀ ਚਾਦਰ ਨੇ ਉਹਨਾਂ ਦੀਆਂ ਮੁਸ਼ਕਿਲਾਂ ਜ਼ਿਆਦਾ ਵਧਾ ਦਿੱਤੀਆਂ ਨੇ, ਕਿਉਂਕਿ ਬਰਸਾਤ ਨਾ ਹੋਣ ਦੀ ਵਜ੍ਹਾ ਨਾਲ ਜਿੱਥੇ ਕਣਕ ਦੀ ਫਸਲ ਤੇ ਅਸਰ ਪੈ ਰਿਹਾ ਹੈ, ਉੱਥੇ ਹੀ ਉਹਨਾਂ ਵੱਲੋਂ ਬੀਜੀਆਂ ਗਈਆਂ ਸਬਜ਼ੀਆਂ ਦੀਆਂ ਫਸਲਾਂ ਇਸ ਧੁੰਦ ਦੀ ਵਜ੍ਹਾ ਨਾਲ ਪ੍ਰਭਾਵਿਤ ਹੋ ਰਹੀਆਂ ਨੇ। ਅਜਿਹੇ 'ਚ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਪਰਮਾਤਮਾ ਅੱਗੇ ਅਰਦਾਸ ਹੀ ਕੀਤੀ ਜਾ ਸਕਦੀ ਹੈ ਕਿ ਕਿਸੇ ਤਰ੍ਹਾਂ ਧੁੰਦ ਦੀ ਇਸ ਚਿੱਟੀ ਚਾਦਰ ਘੱਟ ਹੋਵੇ ਅਤੇ ਬਰਸਾਤ ਹੋਵੇ, ਤਾਂ ਜੋ ਉਹਨਾਂ ਦੀਆਂ ਫਸਲਾਂ ਬਚ ਸਕਣ।
ਸਰ, ਸਭ ਤੋਂ ਪਹਿਲੇ ਤਾਂ ਮੈਂ ਮੀਡੀਆ ਵਾਲੇ ਵੀਰਾਂ ਦਾ, ਜਿੰਨੇ ਵੀ ਆ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਸਾਡਾ ਕੰਢੀ ਏਰੀਆ ਪਠਾਨਕੋਟ ਦਾ ਤੇ ਇੱਥੇ ਕਾਫੀ ਟਾਈਮ ਹੋ ਗਿਆ ਸਾਡੇ ਇੱਥੇ ਬਾਰਿਸ਼ ਨਹੀਂ ਪਈ। ਉੱਤੋਂ ਧੁੰਦਾਂ ਪੈ ਰਹੀਆਂ ਨੇ। ਧੁੰਦ ਦੇ ਕਾਰਨ ਇੱਕ ਤਾਂ ਜਿਹੜੀ ਆਪਾਂ ਸਬਜ਼ੀ ਲਗਾਈ ਆਪਣੇ ਖਾਣ ਵਾਸਤੇ, ਉਹ ਵੀ ਪੀਲੀ ਫਿਰ ਗਈ, ਖਰਾਬ ਹੋ ਗਈ ਹੈ। ਇੱਕ ਤਾਂ ਜਿਹੜੀ ਸਾਡੀ ਕਣਕ ਹੈ, ਧੁੰਦ ਦੇ ਕਾਰਨ ਉਹ ਵੀ ਪੀਲੀ ਪੈ ਰਹੀ ਹੈ। ਸਾਡਾ ਕਾਫੀ ਨੁਕਸਾਨ ਹੋ ਰਿਹਾ। ਇਸ ਤੋਂ ਪਹਿਲੇ ਵੀ ਪਿਛਲੇ ਸਾਲ ਵੀ ਆਪਾਂ ਸਰ੍ਹੋਂ ਦੀ ਫਸਲ ਲਗਾਈ ਸੀ, ਉਹ ਵੀ ਸਾਡੇ ਜਿਹੜਾ ਕਾਫੀ ਨੁਕਸਾਨ ਹੋਇਆ ਸੀ ਤੇ ਉਹਦਾ ਕੁਝ ਨਹੀਂ, ਸਾਨੂੰ ਅੱਜ ਤੱਕ ਵੀ ਸਰਕਾਰਾਂ ਵੱਲੋਂ ਉਹਦਾ ਕੋਈ ਵੀ ਮੁਆਵਜ਼ਾ ਨਹੀਂ ਮਿਲਿਆ। ਜਦੋਂ ਸਰਕਾਰ ਕੋਈ ਵੀ ਆਂਦੀ ਹੈ, ਨਵੀਂ ਸਰਕਾਰ ਆਂਦੀ ਹੈ, ਉਹ ਕਹਿੰਦੀ ਕਿ ਕਿਸਾਨਾਂ ਦਾ ਜਿਹੜਾ ਹੱਲ ਹੈ ਉਹ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ, ਪਰ ਸਾਨੂੰ ਕਿਤੇ ਵੀ ਅੱਜ ਤੱਕ ਕਿਸੇ ਵੀ ਕੋਈ ਫਸਲ ਸਾਡੀ ਖਰਾਬ ਹੋਈ ਹੈ, ਕੋਈ ਵੀ ਸਾਨੂੰ ਮੁਆਵਜ਼ਾ ਨਹੀਂ ਉਹਦਾ ਮਿਲਿਆ। ਸਰ, ਹੁਣ ਤੇ ਅਸੀਂ ਪਰਮਾਤਮਾ ਦੇ ਹੀ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਉਹਦੇ ਉੱਤੇ ਹੀ ਨਿਰਭਰ ਰਹਿਣਾ ਪੈਣਾ ਹੈ ਕਿ ਸਾਡੀ ਪਰਮਾਤਮਾ ਅੱਗੇ ਇਹੋ ਹੀ ਅਰਦਾਸ ਹੈ ਕਿ ਜਿਹੜੀ ਧੁੰਦ ਹੈ ਇਹ ਇਹ ਬੰਦ ਹੋ ਜੇ ਤੇ ਬਾਰਿਸ਼ ਮੀਂਹ ਪੈ ਜੇ, ਤਾਂ ਤਾਂ ਜੋ ਸਾਡੀ ਜਿਹੜੀ ਫਸਲ ਹੈ ਉਹ ਚੰਗੀ ਹੋ ਜਾਵੇ ਤੇ ਜਿਹੜਾ ਸਾਨੂੰ ਦੋ ਟਾਈਮ ਦੀ ਰੋਟੀ ਖਾਣ ਨੂੰ ਮਿਲ ਜਾਵੇ।